ਬਾਬਾ ਜੀ ਦੀ ਪਿਆਰੀ ਸੰਗਤ ਜੀ, radha swami। ਇਸ ਸਾਖੀ ਦੁਆਰਾ ਬਾਬਾ ਜੀ ਸਾਨੂੰ ਇਹ ਦੱਸਣਾ ਚਾਹੁੰਦੇ ਹਨ ਕਿ ਬਹੁਤ ਜ਼ਿਆਦਾ ਪੁੰਨ ਕਰਨ ਵਾਲੇ ਲੋਕਾਂ ਨਾਲ ਕੁਝ ਬੁਰੀ ਘਟਨਾ ਵਾਪਰ ਜਾਂਦੀ ਹੈ, ਜਿਵੇਂ ਕਿ ਕਿਸੇ ਚੰਗੇ ਇਨਸਾਨ ਨੂੰ ਕੈਂਸਰ ਹੋ ਜਾਣਾ ਜਾਂ ਕਿਸੇ ਵਿਅਕਤੀ ਦਾ ਐਕਸੀਡੈਂਟ ਹੋ ਜਾਣਾ। ਤਾਂ ਉਸ ਸਮੇਂ ਅਸੀਂ ਸੋਚਦੇ ਹਾਂ ਕਿ ਜਿਸ ਵਿਅਕਤੀ ਨੂੰ ਕਦੇ ਵੀ ਆਪਣੇ ਜੀਵਨ ਵਿੱਚ ਕਿਸੇ ਜੀਵ ਜੰਤੂ ਨੂੰ ਵੀ ਨੁਕਸਾਨ ਨਹੀਂ ਪਹੁੰਚਾਇਆ ਹੋਵੇਗਾ, ਫਿਰ ਵੀ ਉਸ ਦੇ ਨਾਲ ਐਵੇਂ ਦਾ ਕਿਵੇਂ ਹੋ ਸਕਦਾ ਹੈ। ਇੱਕ ਵਾਰ ਸੰਗਤ ਵਿੱਚੋਂ ਕਿਸੇ ਨੇ ਸਤਿਗੁਰੂ ਤੋਂ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਮੈਂ ਆਪਣੇ ਜੀਵਨ ਵਿੱਚ ਕਦੇ ਵੀ ਕਿਸੇ ਦੇ ਨਾਲ ਜਾਣੇ ਜਾਂ ਅਣਜਾਣੇ ਵਿੱਚ ਕਿਸੇ ਨਾਲ ਵੀ ਗਲਤ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ। ਮੈਂ ਗੁਰੂ ਘਰ ਦੀ ਬਹੁਤ ਸੇਵਾ ਕੀਤੀ ਹੈ ਤੇ ਮੈਂ ਭਜਨ ਸਿਮਰਨ ਵੀ ਕਰਦਾ ਹਾਂ, ਫਿਰ ਵੀ ਮੈਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਹੋ ਗਈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਹਾਂ ਕਿ ਬਹੁਤ ਪੁੰਨ ਕਰਕੇ ਅਤੇ ਭਜਨ ਸਿਮਰਨ ਕਰਕੇ ਵੀ ਬਹੁਤ ਵੱਡੀ ਬਿਮਾਰੀ ਮਿਲ ਗਈ ਹੈ ਤੇ ਇਹਨਾਂ ਦਾ ਕੀ ਫਾਇਦਾ? ਤਾਂ ਸਤਿਗੁਰੂ ਨੇ ਸਮਝਾਉਂਦੇ ਹੋਏ ਕਿਹਾ ਕਿ ਇਨਸਾਨ ਜਦੋਂ ਦੁਨੀਆ 'ਤੇ ਆਉਂਦਾ ਹੈ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਹੁਣ ਤੱਕ ਉਸ ਦੀ ਮੁਕਤੀ ਨਹੀਂ ਹੋਈ ਹੈ ਤੇ ਆਪਣੇ ਪਿਛਲੇ ਜਨਮਾਂ ਦਾ ਹਿਸਾਬ ਕਿਤਾਬ ਕਰਨ ਦੇ ਲਈ ਉਸਨੇ ਦੁਬਾਰਾ ਦੁਨੀਆ ਵਿੱਚ ਜਨਮ ਲਿਆ ਹੈ। ਅਸੀਂ ਇਹ ਤਾਂ ਸੋਚ ਲੈਂਦੇ ਹਾਂ ਕਿ ਜਨਮ ਤੋਂ ਲੈ ਕੇ ਹੁਣ ਤੱਕ ਅਸੀਂ ਕੋਈ ਵੀ ਪਾਪ ਨਹੀਂ ਕੀਤਾ, ਪਰ ਫਿਰ ਵੀ ਸਾਨੂੰ ਦੁੱਖ ਭੋਗਣੇ ਕਿਉਂ ਪੈਂਦੇ ਹਨ? ਤੇ ਅਸੀਂ ਕਦੇ ਵੀ ਕਿਸੇ ਗੱਲ 'ਤੇ ਵਿਚਾਰ ਨਹੀਂ ਕਰਦੇ ਕਿ ਉਸ ਪਰਮਾਤਮਾ ਨੂੰ ਸਾਨੂੰ ਇਸ ਦੁਨੀਆ ਵਿੱਚ ਦੁਬਾਰਾ ਭੇਜਿਆ ਕਿਸ ਕੰਮ ਦੇ ਲਈ ਹੈ। ਜੇਕਰ ਸਾਡਾ ਕੋਈ ਹਿਸਾਬ ਕਿਤਾਬ ਨਾ ਹੁੰਦਾ ਤਾਂ ਇਹ ਸਾਡਾ ਜਨਮ ਹੀ ਕਿਉਂ ਹੋਣਾ ਸੀ? ਫਿਰ ਇਸ ਸਤਸੰਗੀ ਨੇ ਪੁੱਛਿਆ ਕਿ ਬਾਬਾ ਜੀ, ਮੈਂ ਜਾਣਨਾ ਚਾਹੁੰਦਾ ਹਾਂ ਕਿ ਮੈਂ ਪਿਛਲੇ ਜਨਮ ਵਿੱਚ ਕਿਹੜਾ ਪਾਪ ਕੀਤਾ ਹੈ ਜੋ ਮੈਨੂੰ ਇੰਨੀ ਭਿਆਨਕ ਬਿਮਾਰੀ ਲੱਗ ਗਈ ਹੈ, ਜਿਸ ਦਾ ਨਾਮ ਸੁਣ ਕੇ ਵੀ ਦਿਲ ਕਮਜ਼ੋਰ ਹੋ ਜਾਂਦਾ ਹੈ। ਤਾਂ ਸਤਿਗੁਰੂ ਨੇ ਉਸ ਸਤਸੰਗੀ ਨੂੰ ਪੁੱਛਿਆ ਕਿ ਅੱਜ ਤੈਨੂੰ ਇਹ ਜੋ ਕੈਂਸਰ ਮਿਲਿਆ ਹੈ, ਇਹ ਤੇਰੇ ਪਿਛਲੇ ਜਨਮ ਕਰਕੇ ਮਿਲਿਆ ਹੈ। ਤਾਂ ਇਹ ਸੁਣ ਕੇ ਸਤਸੰਗੀ ਹੈਰਾਨ ਹੋ ਗਿਆ ਤੇ ਸਤਸੰਗੀ ਨੇ ਸਤਿਗੁਰੂ ਤੋਂ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਕਿਰਪਾ ਕਰਕੇ ਤੁਸੀਂ ਮੈਨੂੰ ਵੀ ਤੇ ਸਾਰੀ ਸੰਗਤ ਨੂੰ ਵੀ ਦੱਸੋ ਕਿ ਉਹ ਕਿਹੜਾ ਕਰਮ ਸੀ ਜਿਸ ਕਰਕੇ ਮੈਨੂੰ ਇਸ ਜਨਮ ਵਿੱਚ ਉਸ ਦਾ ਫਲ ਮਿਲ ਰਿਹਾ ਹੈ। ਤਾਂ ਸਤਿਗੁਰੂ ਨੇ ਦੱਸਿਆ ਕਿ ਤੈਂ ਪਿਛਲੇ ਜਨਮ ਵਿੱਚ ਬਹੁਤ ਹੀ ਪੁੰਨ ਕਰਮ ਕੀਤੇ ਸੀ ਤੇ ਉਸਦੇ ਕਰਕੇ ਹੀ ਤੈਨੂੰ ਕੁਝ ਹੋਰ ਮਨੁੱਖ ਦਾ ਜਨਮ ਮਿਲਿਆ ਹੈ। ਪਰ ਉਸ ਜਨਮ ਵਿੱਚ ਤੂੰ ਇੱਕ ਗਲਤੀ ਕੀਤੀ ਸੀ, ਜਿਸ ਦੇ ਨਾਲ ਅੱਜ ਤੈਨੂੰ ਇਹ ਦੁੱਖ ਮਿਲਿਆ ਹੈ। ਜਨਮ ਵਿੱਚ ਤੇਰੇ ਕੋਲ ਸੁੱਖ ਵੀ ਹੈਗੇ ਹਨ ਤੇ ਤੈਨੂੰ ਵੀ ਚੀਜ਼ ਦਾ ਕੋਈ ਵੀ ਘਾਟਾ ਨਹੀਂ ਹੈ। ਇਹ ਸਭ ਸੁੱਖ ਜੋ ਤੂੰ ਭੋਗ ਰਿਹਾ ਹੈ, ਇਹ ਤੇਰੇ ਪਿਛਲੇ ਕੀਤੇ ਪੁੰਨ ਕਰਕੇ ਹੈ, ਪਰ ਇੱਕ ਪਾਪ ਕਰਕੇ ਤੈਨੂੰ ਦੁੱਖ ਵੀ ਉਠਾਉਣਾ ਪੈ ਰਿਹਾ ਹੈ। ਉਸ ਪਿਛਲੇ ਕੀਤੇ ਗਏ ਪਾਪ ਦਾ ਭੁਗਤਾਨ ਕਰਕੇ ਤੈਨੂੰ ਇਹ ਬਿਮਾਰੀ ਮਿਲੀ ਹੈ। ਤਾਂ ਸਤਸੰਗੀ ਨੇ ਉਸ ਬੁਰੇ ਪਾਪ ਨੂੰ ਜਾਣਨ ਦੀ ਦਿਲਚਸਪੀ ਦਿਖਾਈ ਤਾਂ ਉਸਨੇ ਸਤਿਗੁਰੂ ਤੋਂ ਪੁੱਛਿਆ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਦੱਸ ਦੇਵੋ ਕਿ ਮੇਰੇ ਤੋਂ ਕਿਹੜਾ ਪਾਪ ਹੋ ਗਿਆ ਹੈ। ਤਾਂ ਸਤਿਗੁਰੂ ਨੇ ਕਿਹਾ ਕਿ ਪਿਛਲੇ ਜਨਮ ਵਿੱਚ ਤੂੰ ਇੱਕ ਕਿਸਾਨ ਸੀ ਤੇ ਤੇਰੇ ਕੋਲ ਦੋ ਬਲਦ ਹੁੰਦੇ ਸਨ। ਤੂੰ ਆਪਣੇ ਦੋਵੇਂ ਬਲਦਾਂ ਦੀ ਬਹੁਤ ਸੇਵਾ ਕਰਦਾ ਸੀ ਤੇ ਉਸਦੇ ਬਦਲੇ ਉਹ ਤੇਰੇ ਖੇਤਾਂ ਵਿੱਚ ਕੰਮ ਕਰਦੇ ਸਨ। ਜਦੋਂ ਦੋਨਾਂ ਬਲਦਾਂ ਵਿੱਚੋਂ ਇੱਕ ਬਲਦ ਦੀ ਉਮਰ ਕਾਫੀ ਹੋ ਗਈ ਤਾਂ ਉਸ ਤੋਂ ਤੇਰੇ ਖੇਤਾਂ ਵਿੱਚ ਕੰਮ ਨਹੀਂ ਹੁੰਦਾ ਸੀ, ਤਾਂ ਤੂੰ ਉਸ ਬਲਦ ਨੂੰ ਚਾਰਾ ਦੇਣਾ ਬੰਦ ਕਰ ਦਿੱਤਾ। ਤੈਨੂੰ ਲੱਗਿਆ ਕਿ ਹੁਣ ਇਹ ਬਲਦ ਤੇਰੇ ਕਿਸੇ ਕੰਮ ਦਾ ਨਹੀਂ ਹੈ, ਹੁਣ ਇਸ ਬਲਦ ਤੇ ਹੋਰ ਪੈਸਾ ਲਗਾਉਣਾ ਕੋਈ ਫਾਇਦਾ ਨਹੀਂ। ਫਿਰ ਤੂੰ ਇਸ ਬਲਦ ਨੂੰ ਵੇਚਣ ਬਾਰੇ ਸੋਚਿਆ, ਪਰ ਬੁੱਢੇ ਬਲਦ ਨੂੰ ਕੋਈ ਖਰੀਦਣ ਲਈ ਤਿਆਰ ਨਹੀਂ ਸੀ। ਇੰਨਾ ਬੁੱਢਾ ਹੋ ਚੁੱਕਾ ਸੀ ਕਿ ਉਸ ਤੋਂ ਠੀਕ ਤਰ੍ਹਾਂ ਤੁਰਿਆ ਵੀ ਨਹੀਂ ਜਾਂਦਾ ਸੀ। ਤੂੰ ਕੁਝ ਪੈਸਿਆਂ ਦੇ ਲਈ ਉਸ ਬਲਦ ਨੂੰ ਇੱਕ ਕਸਾਈ ਨੂੰ ਵੇਚ ਦਿੱਤਾ ਤੇ ਕਸਾਈ ਨੇ ਬਲਦ ਨੂੰ ਲਿਜਾ ਕੇ ਉਸ ਨੂੰ ਮਾਰ ਦਿੱਤਾ ਤੇ ਉਸ ਦੇ ਮਾਸ ਨੂੰ ਵੇਚ ਦਿੱਤਾ। ਉਸ ਬੈਲ ਦੇ ਕਰਕੇ ਤੈਨੂੰ ਇਸ ਜਨਮ ਵਿੱਚ ਇੰਨੇ ਪੁੰਨ ਕਰਨ ਦੇ ਬਾਵਜੂਦ ਵੀ ਇਹ ਬਿਮਾਰੀ ਮਿਲੀ ਹੈ। ਤਾਂ ਸਤਸੰਗੀ ਨੇ ਕਿਹਾ ਕਿ ਹੇ ਸੱਚੇ ਪਾਤਸ਼ਾਹ, ਮੇਰੇ ਤੋਂ ਜ਼ਿਆਦਾ ਪਾਪੀ ਤਾਂ ਉਹ ਕਸਾਈ ਹੈ, ਕਿਉਂਕਿ ਚਾਕੂ ਨਾਲ ਤਾਂ ਉਸਨੇ ਬਲਦ ਦੀ ਹੱਤਿਆ ਕੀਤੀ ਹੈ।
ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਤਿਗੁਰੂ ਨੇ ਕਿਹਾ, ਜਿੰਨਾ ਉਹ ਕਸਾਈ ਜ਼ਿੰਮੇਵਾਰ ਹੈ, ਉਨਾ ਹੀ ਜ਼ਿੰਮੇਵਾਰ ਤੂੰ ਹੈ ਕਿ ਤੂੰ ਇਸ ਬਲਦ ਨੂੰ ਇੱਕ ਕਸਾਈ ਨੂੰ ਵੇਚ ਰਿਹਾ ਹੈ। ਜੇਕਰ ਤੂੰ ਬਲਦ ਨੂੰ ਵੇਚਣ ਦੀ ਜਗ੍ਹਾ ਉਸ ਨੂੰ ਜੰਗਲ ਵਿੱਚ ਛੱਡ ਦਿੰਦਾ ਤਾਂ ਸ਼ਾਇਦ ਤੇਰੇ ਕਰਮ ਇੰਨੇ ਭਾਰੀ ਨਾ ਹੁੰਦੇ, ਪਰ ਤੂੰ ਕੁਝ ਪੈਸਿਆਂ ਦੇ ਲਾਲਚ ਵਿੱਚ ਆ ਕੇ ਬਲਦ ਨੂੰ ਕਸਾਈ ਨੂੰ ਵੇਚ ਦਿੱਤਾ। ਬਲਦ ਦੀ ਹੱਤਿਆ ਨਿਸ਼ਚਿਤ ਸੀ। ਹੁਣ ਸਤਿਗੁਰੂ ਨੇ ਦੱਸਿਆ ਕਿ ਇਸ ਜਨਮ ਵਿੱਚ ਤੂੰ ਬਹੁਤ ਭਜਨ ਸਿਮਰਨ ਕੀਤਾ ਤੇ ਬਹੁਤ ਜ਼ਿਆਦਾ ਸੇਵਾ ਵੀ ਕੀਤੀ, ਇਸ ਕਰਕੇ ਇਸ ਸੰਗਤ ਵਿੱਚ ਬੈਠ ਕੇ ਮੇਰੇ ਨਾਲ ਸਵਾਲ ਜਵਾਬ ਕਰ ਰਿਹਾ ਹੈ, ਤਾਂ ਤੈਨੂੰ ਇਸ ਤੋਂ ਵੀ ਜ਼ਿਆਦਾ ਵੱਡੀ ਸਜ਼ਾ ਮਿਲਣੀ ਸੀ। ਭਜਨ ਸਿਮਰਨ ਕਰਕੇ ਹੀ ਤੇਰਾ ਬੁਰਾ ਕਰਮ ਕਾਫੀ ਹੱਦ ਤੱਕ ਘਟ ਗਿਆ ਹੈ ਤੇ ਤੈਨੂੰ ਇਹ ਬਿਮਾਰੀ ਮਿਲ ਗਈ, ਜਿਸ ਦਾ ਅੱਜ ਇਲਾਜ ਸੰਭਵ ਹੈ। ਇਹ ਸੁਣ ਕੇ ਸਤਸੰਗੀ ਨੇ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਮੈਂ ਜਾਣਨਾ ਚਾਹੁੰਦਾ ਹਾਂ ਕਿ ਜੇਕਰ ਮੈਂ ਭਜਨ ਸਿਮਰਨ ਨਾ ਕੀਤਾ ਹੁੰਦਾ ਤਾਂ ਮੇਰੇ ਨਾਲ ਕੀ ਹੋ ਸਕਦਾ ਸੀ? ਤਾਂ ਸਤਿਗੁਰੂ ਨੇ ਸਤਸੰਗੀ ਨੂੰ ਦੱਸਿਆ ਕਿ ਬਸ ਤੂੰ ਸਮਝ ਲੈ, ਭਜਨ ਸਿਮਰਨ ਕਰਕੇ ਹੀ ਉਸ ਪਰਮਾਤਮਾ ਨੇ ਤੇਰੇ ਹਿੱਸੇ ਦੀ ਫਾਂਸੀ ਨੂੰ ਛੋਟੀ ਜਿਹੀ ਸੂਈ ਵਿੱਚ ਬਦਲ ਦਿੱਤਾ ਹੈ। ਮਤਲਬ ਫਾਂਸੀ ਮਿਲਣ ਵਾਲੇ ਭਿਆਨਕ ਦਰਦ ਨੂੰ ਇੱਕ ਛੋਟੀ ਜਿਹੀ ਸੂਈ ਚੁਭਣ ਨਾਲ ਹੋਣ ਵਾਲੇ ਦਰਦ ਵਿੱਚ ਬਦਲ ਦਿੱਤਾ ਹੈ। ਸਤਸੰਗੀ ਇਸ ਗੱਲ ਨੂੰ ਸੁਣ ਕੇ ਹੈਰਾਨ ਰਹਿ ਗਿਆ ਕਿ ਸਤਿਗੁਰੂ ਨੂੰ ਤਾਂ ਕੈਂਸਰ ਵਰਗੀ ਵੱਡੀ ਭਿਆਨਕ ਬਿਮਾਰੀ ਨੂੰ ਸੂਈ ਚੁਭਣ ਜਿੰਨਾ ਕੁ ਹੀ ਦੱਸ ਰਹੇ ਹਨ, ਤੇ ਜੇਕਰ ਮੈਂ ਭਜਨ ਸਿਮਰਨ ਨਾ ਕੀਤਾ ਹੁੰਦਾ ਤਾਂ ਪਤਾ ਨਹੀਂ ਉਸ ਪਰਮਾਤਮਾ ਨੇ ਮੇਰੇ ਹਿੱਸੇ ਕਿਹੜਾ ਦੁੱਖ ਲਿਖਿਆ ਹੋਇਆ ਸੀ। ਤਾਂ ਸਤਸੰਗੀ ਨੇ ਦੁਬਾਰਾ ਸਤਿਗੁਰੂ ਤੋਂ ਪੁੱਛਿਆ ਕਿ ਤੁਸੀਂ ਮੈਨੂੰ ਦੱਸ ਕਿਉਂ ਨਹੀਂ ਦਿੰਦੇ ਕਿ ਜੇਕਰ ਮੈਂ ਭਜਨ ਸਿਮਰਨ ਨਾ ਕਰਦਾ ਤਾਂ ਕੈਂਸਰ ਤੋਂ ਵੱਧ ਕੇ ਹੋਰ ਕਿਹੜਾ ਦੁੱਖ ਮੈਨੂੰ ਮਿਲਣਾ ਸੀ? ਤਾਂ ਸਤਿਗੁਰੂ ਨੇ ਦੱਸਿਆ ਕਿ ਤੇਰੇ ਜਨਮ ਦਾ ਅੰਤ ਬਹੁਤ ਹੀ ਮਾੜਾ ਹੋਣਾ ਸੀ। ਤੇਰੇ ਆਪਣਿਆਂ ਨੇ ਤੇਰਾ ਸਾਥ ਛੱਡ ਦੇਣਾ ਸੀ ਤੇ ਬਿਸਤਰੇ ਤੇ ਪਿਆ ਹੀ ਤੂੰ ਤੜਫਣਾ ਸੀ, ਪਰ ਤੇਰੀ ਜਾਨ ਨਾ ਨਿਕਲਦੀ। ਤੂੰ ਪਰਮਾਤਮਾ ਤੋਂ ਹਰ ਰੋਜ਼ ਖੁਦ ਦੇ ਲਈ ਮੌਤ ਮੰਗਣੀ ਸੀ, ਕਿਉਂਕਿ ਜੋ ਜ਼ਿੰਦਗੀ ਤੇਰੇ ਹਿੱਸੇ ਵਿੱਚ ਲਿਖੀ ਗਈ ਸੀ ਉਹ ਬਹੁਤ ਦਰਦਨਾਕ ਹੋਣੀ ਸੀ।
ਤੇਰੇ ਅੰਤਿਮ ਸਮੇਂ ਵਿੱਚ ਤੇਰੇ ਜੀਵਤ ਸਰੀਰ ਨੂੰ ਕੀੜਿਆਂ ਨੇ ਖਾਣਾ ਸੀ, ਪਰ ਮਾਲਕ ਨੇ ਤੈਨੂੰ ਇੱਕ ਸਤਸੰਗੀ ਪਰਿਵਾਰ ਵਿੱਚ ਭੇਜਿਆ ਤੇ ਤੂੰ ਵੀ ਸੇਵਾ ਨੂੰ ਅਪਣਾਇਆ, ਜਿਸ ਦੇ ਕਰਕੇ ਉਸ ਪਰਮਾਤਮਾ ਨੇ ਹੌਲੀ-ਹੌਲੀ ਕਰਕੇ ਤੇਰੇ ਬੁਰੇ ਕਰਮਾਂ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਤੇ ਤੈਨੂੰ ਸਿਰਫ ਕੈਂਸਰ ਦੇ ਕੇ ਪਿਛਲੇ ਜਨਮ ਦਾ ਹਿਸਾਬ ਕਿਤਾਬ ਕਰ ਦਿੱਤਾ। ਤੇਰਾ ਭਜਨ ਸਿਮਰਨ ਬਹੁਤ ਹੈ, ਇਸ ਕਰਕੇ ਹੁਣ ਤੇਰਾ ਦੁਬਾਰਾ ਜਨਮ ਨਹੀਂ ਹੋਵੇਗਾ ਤੇ ਪਿਛਲੇ ਸਾਰੇ ਪੁਰਾਣੇ ਕੰਮਾਂ ਦਾ ਹਿਸਾਬ ਕਿਤਾਬ ਕਰਨ ਦੇ ਲਈ ਤੈਨੂੰ ਬਿਮਾਰੀ ਮਿਲੀ ਹੈ। ਇਸ ਨੂੰ ਆਸਾਨੀ ਨਾਲ ਸਵੀਕਾਰ ਕਰ ਲਵੋ ਤੇ ਅੱਜ ਤਾਂ ਮੈਡੀਕਲ ਸਾਇੰਸ ਵਿੱਚ ਇਸ ਦਾ ਇਲਾਜ ਵੀ ਸੰਭਵ ਹੈ। ਪਰਮਾਤਮਾ ਤੇ ਭਰੋਸਾ ਰੱਖੋ ਤੇ ਆਪਣਾ ਇਲਾਜ ਕਰਵਾਵੋ। ਇਹ ਸੁਣ ਕੇ ਉਹ ਸਤਸੰਗੀ ਤੇ ਉੱਥੇ ਬੈਠੀ ਸਾਰੀ ਸੰਗਤ ਬਹੁਤ ਹੈਰਾਨ ਹੋ ਗਈ। ਸੰਗਤ ਜੀ, ਬਾਬਾ ਜੀ ਹਮੇਸ਼ਾ ਕਹਿੰਦੇ ਹਨ ਕਿ ਕਰਮਾਂ ਦੇ ਹਿਸਾਬ ਕਿਤਾਬ ਤੋਂ ਤਾਂ ਬਹੁਤ ਦੇਵੀ ਦੇਵਤੇ ਵੀ ਨਹੀਂ ਬਚ ਸਕੇ, ਤਾਂ ਫਿਰ ਅਸੀਂ ਤਾਂ ਇਨਸਾਨ ਹਾਂ। ਉਸ ਪਰਮਾਤਮਾ ਦੇ ਕੰਪਿਊਟਰ ਵਿੱਚ ਸਾਡਾ ਸਾਰਿਆਂ ਦਾ ਡਾਟਾ ਰਿਕਾਰਡ ਹੈ ਤੇ ਬਿਨਾਂ ਹਿਸਾਬ ਕਿਤਾਬ ਕੀਤੇ ਅਸੀਂ ਸ਼ਕਤੀ ਨਹੀਂ ਪਾ ਸਕਦੇ। ਇਸ ਕਰਕੇ ਬਾਬਾ ਜੀ ਕਹਿੰਦੇ ਹਨ ਕਿ ਜਿੰਨਾ ਵੀ ਹੋ ਸਕੇ ਭਜਨ ਸਿਮਰਨ ਕਰ ਲਿਆ ਕਰੋ। ਇਸ ਦੇ ਨਾਲ ਸਾਡੇ ਕਰਮ ਕੱਟੇ ਜਾਂਦੇ ਹਨ, ਆਉਣ ਜਾਣ ਦੇ ਚੱਕਰ ਤੋਂ ਵੀ ਮੁਕਤ ਹੋ ਜਾਂਦੇ ਹਾਂ। ਸਾਨੂੰ ਦੁਬਾਰਾ ਤੋਂ ਮਨੁੱਖ ਦਾ ਜਨਮ ਮਿਲ ਜਾਵੇਗਾ। ਭਜਨ ਸਿਮਰਨ ਕਰਨ ਦੇ ਨਾਲ ਹੀ ਸੰਭਵ ਹੈ। ਇਸ ਕਰਕੇ ਚੰਗੇ ਕਰਮਾਂ ਦੇ ਨਾਲ ਨਾਲ ਭਜਨ ਸਿਮਰਨ ਵੀ ਬਹੁਤ ਜ਼ਰੂਰੀ ਹੈ। ਇਸ ਦੇ ਲਈ ਅਸੀਂ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਸਕਦੇ ਹਾਂ। radha swami.